ਬਿਲਗਾ ਦੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਆ ਕਿ ਜਿਹੜਾ ਸਾਡਾ ਸੀਵਰੇਜ ਦੇ ਦੌਰਾਨ ਪੱਤੀ ਭੋਜਾ ਤੋਂ ਲੈ ਕੇ ਪਲਾਹਾ ਟਰਾਲੀਆਂ ਵਾਲਿਆਂ ਤੱਕ ਇੱਕ ਰੋਡ ਪੱਟਿਆ ਸੀਗਾ ਤੇ ਇਸ ਤੋਂ ਅਗਾਂਹ ਪਿੱਪਲੀ ਸਾਹਿਬ ਗੁਰਦੁਆਰੇ ਸਾਹਿਬ ਵੱਲ ਨੂੰ ਰੋਡ ਦੀ ਸਾਡੀ ਜਿਹੜੀ ਪਟਾਈ ਹੋਈ ਸੀਗੀ। ਉਸ ਰੋਡ ਤੇ ਸਾਡੇ HDFC bank Bilga ਪੱਤੀ ਭੋਜਾ ਤੋਂ ਲੈ ਕੇ ਅੱਜ ਪਲਾਹਾ ਟਰਾਲੀਆਂ ਵਾਲਿਆਂ ਤੱਕ ਦਾ ਇਹ ਸੜਕ ਜਿਹੜੀ ਅੱਜ ਬਿਲਕੁਲ ਤਿਆਰ ਹੋ ਰਹੀ ਆ। ਪਹਿਲੀ ਕੋਟਿੰਗ ਜਿਹੜੀ ਆ ਇਹਦੇ ਉੱਤੇ ਟੋਟਲ ਇਹ 80 mm ਦੀ ਪ੍ਰੀਮਿਕਸ ਪੈਣੀ ਆ। 50 mm ਦੀ ਕੋਟਿੰਗ ਜਿਹੜੀ ਆ ਲੇਅਰ ਇੱਕ ਪੈ ਰਹੀ ਆ, 30 mm ਦੀ ਲੇਅਰ ਹੋਰ ਇੱਕ ਪੈ ਕੇ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਸੜਕ ਸਾਡੀ ਮੁਆਈ ਤੋਂ ਨੂਰਮਹਿਲ ਤੱਕ ਦੀ ਜਿਸ ਕੁਆਲਿਟੀ ਦੀ, ਜਿਸ ਮਿਆਰ ਦੇ ਨਾਲ ਉਹ ਤਿਆਰ ਹੋਈ ਆ, ਉਸੇ ਮਿਆਰ ਦੀ ਇਹ ਸੜਕ ਤਿਆਰ ਹੋਵੇਗੀ। ਕਿਉਂਕਿ ਸਾਡੇ ਬਾਬਾ ਰਹਿਮਤ ਸ਼ਾਹ ਜੀ ਵਾਲਾ ਮੇਲਾ ਵੀ ਆਉਣ ਵਾਲਾ ਆ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਆ ਮਹਾਰਾਜ ਦੇ ਵਿਆਹ ਪੁਰਬ ਵਾਲਾ ਮੇਲਾ ਵੀ ਆਉਣ ਵਾਲਾ, ਉਹਨੂੰ ਦੇਖ ਕੇ ਕਿ ਨਗਰ ਦੇ ਬਹੁਤ ਸਾਰੇ ਸਾਡੇ ਜਿਹੜੇ ਚਿੰਤਕ ਸੀਗੇ, ਉਹ ਮਹਿਸੂਸ ਕਰਦੇ ਸੀ ਕਿ ਸੜਕ ਸੀਵਰੇਜ ਤੋਂ ਬਾਅਦ ਪੱਟੀ ਹੋਣ ਕਾਰਨ ਲੰਘਣ ਦੇ ਵਿੱਚ ਬਹੁਤ ਦਿੱਕਤਾਂ ਆ ਰਹੀਆਂ। ਤੇ ਅਸੀਂ ਆਪਣੇ ਧੰਨਵਾਦ ਕਰਦੇ ਹਾਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ, ਜਿਨ੍ਹਾਂ ਨੇ ਇਹ ਬਹੁਤ ਹੀ ਉੱਦਮ ਦੇ ਨਾਲ ਐਕਸੀਅਨ PWD, SDO PWD ਤੇ ਜੇਈ ਸਾਹਿਬ ਦੇ ਨਾਲ ਲਗਾਤਾਰ ਮੀਟਿੰਗਾਂ ਕਰਕੇ ਇਸ ਜਿੰਨਾ ਇਹ ਸੜਕ ਦਾ ਟੋਟਾ ਬਣਦਾ ਸੀ, ਇਹਨੂੰ ਜਲਦੀ ਤੋਂ ਜਲਦੀ ਇਹਦੀ ਉਸਾਰੀ ਕਰਾ ਕੇ ਤੇ ਪਿੰਡ ਵਾਸੀਆਂ ਨੂੰ ਜਿਹੜੀ ਆ ਉਹ ਇੱਕ ਸਹੂਲਤ ਦਿੱਤੀ ਆ, ਤਾਂ ਕਿ ਬੜਾ ਲੰਬਾ ਸਮਾਂ, ਲਗਭਗ ਸਾਲ ਸਵਾ ਸਾਲ ਨਗਰ ਨਿਵਾਸੀਆਂ ਨੇ ਬਹੁਤ ਤੰਗੀ ਕੱਟੀ ਆ, ਪਰ ਇਹ ਸੜਕ ਬਣਨ ਦੇ ਨਾਲ ਹੁਣ ਲੋਕਾਂ ਨੂੰ ਬਹੁਤ ਸਹੂਲਤ ਹੋਵੇਗੀ। ਅਸੀਂ ਅੰਤ ਵਿੱਚ ਧੰਨਵਾਦ ਕਰਦੇ ਹਾਂ ਬੀਬੀ ਇੰਦਰਜੀਤ ਕੌਰ ਮਾਨ ਦਾ, ਜਿਨ੍ਹਾਂ ਨੇ ਨਗਰ ਬਿਲਗਾ ਨੂੰ ਦਿਲ ਖੋਲ੍ਹ ਕੇ ਗੱਫੇ ਜਿਹੜੇ ਗ੍ਰਾਂਟਾਂ ਦੇ ਦਿੱਤੇ ਆ ਤੇ ਕੰਮ ਜਿਹੜੇ ਆ ਪ੍ਰਗਤੀ ਤੇ ਚੱਲ ਰਹੇ ਆ। ਧੰਨਵਾਦ।
ਰੋਕ ਲਾ ਪੇਵਰ, ਰੋਕ ਲਾ ਮਾੜਾ।
ਇਹ ਕਿੱਥੋਂ ਤਿਆਰ ਹੋ ਕੇ ਆਉਂਦਾ? ਜਲੰਧਰ ਤੋਂ?
ਨਹੀਂ, ਫਿਲੌਰੋਂ।
ਫਿਲੌਰ ਤੋਂ?
ਆਹ ਜੇਈ ਸਾਹਿਬ ਖੜ੍ਹੇ ਆ ਨਾਲ।
ਜੇਈ ਸਾਹਿਬ, ਪੈਚ ਵਰਕ ਲਾ ਦਿਓ ਥੋੜ੍ਹਾ ਜਿਹਾ। ਉਧਰਲੇ ਆਪਣੇ ਦੁਕਾਨ ਤੱਕ ਕਰਾ ਲਓ।
ਉਹ ਹੈਗਾ ਮੰਡੀ ਬੋਰਡ ਦਾ।
ਉੱਥੇ ਕਰਾ ਲਓ। ਉਹ ਹਜੇ ਕਹਿੰਦਾ ਲੇਟ ਆ, ਉਹਨਾਂ ਹੋਈ ਸੀ ਗੱਲ।
ਨਹੀਂ, ਉਹ ਮੰਡੀ ਬੋਰਡ ਤੋਂ ਕਰਾ ਲਾਂਗੇ।
ਤਿੰਨ ਚਾਰ ਛੋਟੇ ਛੋਟੇ ਤਾਂ ਹੈਗੇ ਉਹ।
ਨਹੀਂ, ਪੈਣੀ ਆ ਆਪਣੀ ਉਹ। ਆਹ ਸੰਘੇੜਾ ਬੁੱਕ ਡਿਪੂ ਵਾਲੀ, ਪਵਾੜਾ ਰੋਡ ਵਾਲੀ ਸਾਰੀ। ਕੀ ਹਾਲ ਆ? ਹੋਰ ਕਿੱਦਾਂ? ਠੀਕ ਹੈ?
ਹਾਂਜੀ, ਠੀਕ ਹੈ ਜੀ।
ਹੋਰ ਜੀ, ਠੀਕ ਠਾਕ।
ਹਟੇ ਆ? ਤੁਸੀਂ ਸੁਣਾਓ ਕਿੱਦਾਂ?
ਉਦਘਾਟਨ ਕਰਤਾ ਅੱਜ।
ਹੋਰ ਜੀ, ਹੋਰ, ਹੋਰ, ਹੋਰ। ਹੋ ਜਾਊਗਾ।
ਧੰਨਵਾਦ ਤੁਹਾਡਾ ਭਾਜੀ।
ਨਹੀਂ, ਸਾਲ ਕੁ ਤੰਗੀ ਬੜੀ ਕੱਟੀ।
ਹਾਂਜੀ, ਹਾਂਜੀ, ਬਿਲਕੁਲ ਭਾਜੀ।
ਹੋ ਜਾਊਗਾ ਹੁਣ।
ਹਲੇ ਹੋਰ ਲੇਅਰ ਪੈਣੀ ਭਾਜੀ ਉੱਪਰ ਇੱਕ?
ਹਾਂ, ਇੱਕ ਪੈਣੀ ਹੋਰ, 30 mm ਹੋਰ ਪੈਣੀ ਹੋਰ। ਉਹ ਫਿਰ ਐਨ ਸਰਫੇਸ ਪੂਰਾ ਕਲੀਨ ਆਊਗਾ।
ਫੇਰ ਤਾਂ ਠੀਕ ਹੈ।
ਹੁਣ ਅਸੀਂ ਨੰਗੇ ਰਖਾ ਲਏ ਆ।
ਹੁਣ ਤੋੜਨੇ ਪੈਣੇ, ਮੈਂ ਤਾਂ ਕਹਿੰਦਾ ਉਹ ਫੇਰ ਤੋੜਨੇ ਪੈਣੇ ਸੈਂਟਰ।
ਨਹੀਂ, ਉਹ ਸਾਨੂੰ ਪਤਾ ਕਿੱਥੇ ਕਿੱਥੇ ਕੁ ਆ, ਉਹ ਥੋੜ੍ਹਾ ਜਿਹਾ ਓਨਾ ਕੱਢ ਲਾਂਗੇ। ਹੁਣ ਅਸੀਂ ਨੰਗੇ ਤਾਂ ਹੀ ਰਖਾ ਲਏ, ਅਸੀਂ ਫਿਰ ਨਾਲ ਹੀ ਇਹਨਾਂ ਤੋਂ ਕਰਵਾ ਲੈਣਾ।
ਕਰਨੀ ਪੈਣੀ ਨਾ।
ਹਾਂ, ਉਹ ਫਿਰ ਹੁਣ ਪੱਟ ਪਟਾ ਫੇਰ ਹੋ ਜਾਣਾ ਸੜਕ ਦਾ।
ਹੋ ਜੂਗੀ ਸਾਰੀ ਕੰਪਲੀਟ ਭਾਜੀ?
ਅੱਜ ਸ਼ਾਮ ਤੀਕ ਉੱਥੇ ਲੈ ਜਾਣਗੇ ਉੱਥੇ ਤੱਕ।
ਅੱਛਾ, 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 ਫੇਰ ਤਾਂ ਹੋ
ਆਪਣਾ, ਹਾਂ।
ਬਹੁਤ ਔਖਾ ਹੈ।
ਇਹਨਾਂ ਦਾ ਬਹੁਤ ਜ਼ਿਆਦਾ, ਹਾਂ, ਸਾਰਿਆਂ ਦਾ। ਮਹਾਰਾਜ, ਮਹਾਰਾਜ, ਮਹਾਰਾਜ। ਪੱਤੀ ਭੋਜ ਵਾਲਿਆਂ ਨੂੰ ਮੁਬਾਰਕਾਂ ਜ਼ਿਆਦੀਆਂ ਭਰਾਵਾ, ਕਿ ਤੁਸੀਂ ਤੰਗੀ ਕੱਟੀ ਵੀ ਬਹੁਤ ਆ, ਹੈਂ।
ਅੱਛਾ ਪ੍ਰਧਾਨ ਜੀ, ਇੱਕ ਬੇਨਤੀ ਆ।
ਹਾਂਜੀ, ਹਾਂਜੀ, ਹੁਕਮ ਕਰੋ। ਪਾਸੇ ਵੀ।
ਅੱਛਾ, ਅੱਛਾ।
ਵੀ ਇਹ ਪੱਧਰਾ ਨਹੀਂ ਕਰਕੇ ਜਾਣਾ। ਮੈਂ ਕਿਹਾ ਕੋਈ ਨਹੀਂ, ਆਪਾਂ ਕਰਾ ਕੇ ਭੇਜਾਂਗੇ। ਹੁਣੇ ਕਹਿ ਦਿੰਦੇ ਇੱਥੇ ਜੇਈ ਨੂੰ।
ਨਹੀਂ, ਜੇਈ ਨੂੰ ਤਾਂ ਮੈਂ ਕਹਿ ਆਇਆ।
ਹਾਂ।
ਉਹ ਕਹਿੰਦਾ ਅਸੀਂ ਤਾਂ ਦਬਾਅ ਪਾਉਂਦੇ ਤੇ ਤੁਸੀਂ ਮਾੜਾ ਜਿਹਾ ਪਾਇਓ।
ਨਹੀਂ, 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 ਜ਼ਰੂਰ, ਜ਼ਰੂਰ।
ਚਲੋ।
ਐ ਨਹੀਂ ਜਾਣ ਦਿੰਦੇ ਆਪਾਂ।